ਤੁਸੀਂ ਗੋਲਾ ਲਾ ਲਓ ਕਿ ਲਗਾਤਾਰ ਸਵਾ ਮਹੀਨਾ ਮਾਰ ਦਿਓ ਗੋਲਾ,
ਹੂੰ। ਇੱਕ ਜਗ੍ਹਾ ਲਗਾਤਾਰ ਇੱਕ ਜਗ੍ਹਾ ਸਵਾ ਮਹੀਨੇ,
ਜੇ ਨਾ ਤਬਾਹ ਹੋਊ ਤਾਂ ਕਿ ਉਹਦਾ ਲਗਾਤਾਰ ਹੀ।
ਐਡੀ ਪਾਵਰ ਆ ਇਹ ਚੀਜ਼ ਤੁਸੀਂ।
ਹਾਂਜੀ, ਉਹ ਜਿਹੜਾ ਪੁਲ ਬਣਿਆ ਨਾ ਸਾਡੇ, ਮੈਨੂੰ ਗੁੱਸਾ ਬੜਾ ਚੜ੍ਹਦਾ, ਮੇਰਾ ਇਰਾਦਾ ਮੈਂ ਸਵਾ ਮਹੀਨਾ ਤੇ ਮਾਰਾਂ ਗੋਲਾ ਪੁਲ ਸੁੱਟਾਂ।
ਹਾਂਜੀ।
ਨਹੀਂ ਸਰ, ਪਾਸ਼ੋ ਸਹੀ ਸੱਚਾ ਪਿਆ, ਮਹਾਰਾਜ ਦੇ ਘਰ, ਮਹਾਰਾਜ ਦੇ ਸਾਹਮਣੇ ਪੁਲ ਆ, ਮਹਾਰਾਜ ਦੇ ਉੱਚੋਂ ਉੱਚੇ ਹੋ ਕੇ ਲੰਘਦੇ ਇੱਕ ਹਿਸਾਬ ਦੇ ਸਾਰੇ, ਉੱਚੇ ਹੋ ਕੇ ਲੰਘਦੇ ਮਹਾਰਾਜ ਤੋਂ, ਮਹਾਰਾਜ ਨੀਵੇਂ ਆ ਤੇ ਉੱਤੋਂ ਦੀ ਹੋ ਜਾਂਦੇ ਤੇ ਉੱਚੇ ਹੋ ਜਾਂਦੇ।
ਹਾਂ ਹਾਂ, ਓ ਹੋ, ਇਹ ਤਾਂ ਬਹੁਤ
ਫਿਰ
ਸੋਚਿਓ ਨਹੀਂ ਗੱਲ ਆਪਾਂ ਇਹ।
ਸੋਚਣੀ ਚਾਹੀਦੀ ਉੱਤੋਂ ਦੀ। ਮੈਂ ਨਹੀਂ ਪਾਸ਼ੋ ਕਦੇ, ਮੈਂ ਇੱਕ ਦੋ ਵਾਰੀ ਗਿਆ, ਮੈਂ ਕਦੇ ਉੱਤੋਂ ਦੀ ਨਹੀਂ ਗਿਆ ਪੁਲ ਦੇ,
ਕਿ
ਕਿਉਂਕਿ ਆਪਾਂ ਮਹਾਰਾਜ ਦੇ ਉੱਤੋਂ ਉੱਤੋਂ ਨਹੀਂ ਅੱਗੇ ਜਾਣਾ। ਨਾਲੇ ਜਦੋਂ ਪੁਲ ਨਹੀਂ ਸੀ ਨਾ ਪਾਸ਼ੋ, ਬਹੁਤ ਬੇਅੰਤ ਹੋਰ ਸੰਗਤ ਆਉਂਦੀ ਸੀ,
ਹਾਂ, ਪੁਲ ਕਰਕੇ ਫਰਕ ਪੈ ਗਿਆ, ਪਤਾ ਨਹੀਂ ਲੱਗਦਾ ਕਈਆਂ ਨੂੰ, ਕਈ ਅੱਗੇ ਲੰਘ ਜਾਂਦੇ ਫਿਰ ਕਹਿੰਦੇ ਕਿਆ ਮੁੜਨਾ।
ਫਰਕ ਪੈ ਗਿਆ ਜੀ, ਸਿੱਧਾ ਲੰਘ ਜਾਂਦੇ। ਹਾਂਜੀ ਹਾਂਜੀ ਹਾਂਜੀ।
ਮੇਰੇ ਨਾਲ ਦੋ ਵਾਰ ਐਂ ਹੋਇਆ, ਅਸੀਂ ਕਿਹਾ ਗੁਰੂ ਘਰ ਲੰਘ ਗਿਆ ਯਾਰ, ਨਹੀਂ ਲੰਘਿਆ, ਆਪਣੇ ਨਾਲ ਦੇ ਨੂੰ ਕਿਹਾ।